ਲਓ ਜੀ ਦੋਸਤੋ, ਅੱਜ ਤੁਹਾਡੇ ਲਈ ਸਵਾਰੀ ਵਾਲਾ ਵੀ ਤੇ ਬਰੀਡਿੰਗ ਵਾਲਾ ਵੀ ਘੋੜਾ ਲਿਆਤਾ। ਰੇਟ ਜਾਇਜ਼ ਆ, ਜਾਇਜ਼ ਮੁੱਲ 'ਚ ਲਿਆਤਾ ਘੋੜਾ, ਪਰ ਰਾਈਡਿੰਗ ਦਾ ਹੀ ਪਾਸ ਆ। ਤੇ ਬਰੀਕੀਆਂ ਦੇਖੋ, ਵੱਡੇ ਵੱਡੇ ਮਹਿੰਗੇ ਮਹਿੰਗੇ ਘੋੜਿਆਂ 'ਚ ਇਹਦੇ ਨਾਲ ਦੀ। ਵੀਡੀਓ 4 ਕੁ ਮਿੰਟਾਂ ਤੋਂ ਥੱਲੇ ਹੀ ਆ, 3, 3.5 ਮਿੰਟਾਂ ਦੀ। ਦਾ ਕੀ ਹਾਈਟ ਆ, ਕਿੰਨੀ ਉਮਰ ਆ। ਪਹਿਲਾਂ ਤਾਂ ਘੋੜੇ ਦੀਆਂ ਬਰੀਕੀਆਂ ਚੈੱਕ ਕਰਿਓ। ਦੇਖੋ ਗਰਦਨ, ਕੁੰਡ ਕੁੰਡ ਦੇਖੋ ਕਿੰਨਾ ਸੋਹਣਾ। ਸਵਾਗਤ ਹੈ ਦੋਸਤੋ ਪਹਿਲਾਂ ਤੁਹਾਡਾ ਸਾਰਿਆਂ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਤਹਿ ਦਿਲੋਂ ਸਵਾਗਤ ਹੈ ਜੀ ਆਇਆਂ ਨੂੰ। ਅੱਜ ਦੋਸਤੋ ਸ਼ਾਮੀ ਵੀਡੀਓ ਪਾਉਣ ਲੱਗੇ ਆ ਜੀ, ਤੁਹਾਡੇ ਸਾਹਮਣੇ ਘੋੜਾ ਲਿਆਉਣ ਲੱਗੇ। ਬਾਬੇ ਦੀ ਕਿਰਪਾ ਨਾਲ ਫਾਰਮ ਤੇ ਰੰਗ ਭਾਗ ਲੱਗੇ ਪਏ, ਜਾਨਵਰ ਬਹੁਤ ਆ, ਰੌਣਕ ਮੇਲਾ ਪੂਰਾ। ਸੋਚਿਆ ਸੁਬਾਹ ਸ਼ਾਮ ਵੀਡੀਓ ਪਾ ਦਈਏ, ਤਾਂ ਘੋੜਾ ਲਿਆਂਦਾ ਨਵਾਂ ਆਪਾਂ ਜੀ। 4 ਕੁ ਸਾਲ ਉਮਰ ਆ, ਪੰਜ ਕਲਿਆਣਾ, ਮਾਰਕਾ ਪੂਰਾ ਪਰਫੈਕਟ ਆ। ਕੋਈ ਢਿੱਡ ਚਿੱਟਾ ਨਹੀਂ, ਕੋਈ ਪੂਛ ਦੇ ਵਾਲ ਚਿੱਟੇ ਨਹੀਂ ਜਾਂ ਪਿੰਡੇ 'ਚ ਵਾਲ ਚਿੱਟੇ ਨਹੀਂ, ਚਾਰੇ ਪੈਰ ਚਿੱਟੇ, ਮੱਥੇ ਬਹੁਤ ਸੋਹਣਾ ਪਟਾ, ਬਰੀਕੀ ਬਰੂਕੀ ਬਹੁਤ ਸੋਹਣੀ ਆ। ਸਾਰੀ ਡਿਟੇਲ ਦਵਾਂਗੇ, ਵੀਡੀਓ ਪ੍ਰੋਪਰ ਦੇਖ ਲਓ ਤਾਂ ਕਿ ਸਾਰੀ ਜਿਹੜੀ ਇਨਫੋਰਮੇਸ਼ਨ ਹੈ, ਸਾਰੀ ਡਿਟੇਲ ਆ ਘੋੜੇ ਦੀ ਤੁਹਾਨੂੰ ਪੂਰੀ ਮਿਲ ਜੇ। ਜੇ ਪਸੰਦ ਹੋਇਆ ਤਾਂ ਨੰਬਰ ਦਿੱਤੇ ਹੋਏ, ਫੋਨ ਲਾ ਲਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਜਾਇਜ਼ ਰੇਟ ਵਿੱਚ ਜੇ ਤੁਸੀਂ ਵੀ ਜਾਨਵਰ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਤੁਹਾਨੂੰ ਮਿਲ ਜਾਣਗੇ ਜੀ। ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ, ਡਿਟੇਲ ਦਿੰਦੇ ਹਾਂ। ਦੋਸਤੋ, 4 ਕੁ ਸਾਲ ਦਾ ਘੋੜਾ ਜੀ। ਕਾਫੀ ਭਰਾਵਾਂ ਦੇ ਫੋਨ ਆਏ ਸੀ ਵੀ ਰਾਈਡਿੰਗ ਵਾਸਤੇ ਘੋੜਾ ਲੈਣਾ, ਜਾਇਜ਼ ਮੁੱਲ ਦਾ ਲੈਣਾ, ਕਿਉਂਕਿ ਜਦੋਂ ਆਪਾਂ ਸੋਚੀਏ ਬਰੀਡਿੰਗ ਲਈ ਲੈਣਾ ਤਾਂ ਉਹ ਉੱਚੇ ਰੇਟਾਂ 'ਚ ਚਲਿਆ ਜਾਂਦਾ, ਤਾਂ ਅਗਲੇ ਨੂੰ ਹੁੰਦਾ ਯਾਰ ਨਰ ਦੀ ਸਵਾਰੀ ਕਰਨੀ ਆ ਤਾਂ ਘੋੜਾ ਸਵਾਰੀ ਵਾਸਤੇ ਹੀ ਲੈ ਲਈਏ, ਬਰੀਡਿੰਗ ਨਾ ਕਰਾਈ ਜਾਵੇ। ਪਰ ਦੋਸਤੋ, ਆਹ ਘੋੜਾ ਤੁਹਾਡੇ ਬਰੀਡਿੰਗ ਦੇ ਨਾ ਬੱਚਿਆਂ ਲਈ ਤੈਂ ਤੋੜ ਦੋ, ਕਿਉਂਕਿ ਜਿਹੜੇ ਹਿਸਾਬ ਨਾਲ ਗਰਦਨ ਹੈ ਨਾ, ਲੋਕ ਕਰੋੜ ਕਰੋੜ ਰੁਪਈਆ ਇਹੋ ਜਿਹੀ ਗਰਦਨ ਦਾ ਚੱਕੀ ਫਿਰਦੇ ਆ, ਪਰ ਆਪਾਂ ਤਾਂ ਜਮਾਂ ਜਾਇਜ਼। ਜਿਹੜੇ ਕਰੋੜ ਵਾਲੇ ਹੁੰਦੇ ਉਹਨਾਂ ਦੇ ਆਪਦੇ ਅੱਡ ਫੀਚਰ ਹੁੰਦੇ, ਖਾਨਦਾਨ ਤਕੜੇ, ਹਾਈਟ, ਸਾਰੀਆਂ ਚੀਜ਼ਾਂ ਮਿਲ ਜਾਂਦੀਆਂ। ਮੇਨ ਤਾਂ ਆਪਾਂ ਘੋੜਾ ਸਵਾਰੀ ਵਾਸਤੇ ਆ, ਪਰ ਬਰੀਡਿੰਗ 'ਚ ਵੀ ਆਪਾਂ ਤਾਂ ਕਿਹਾ ਵੀ ਜਿਹੜੀਆਂ ਬਰੀਕੀਆਂ, ਗਰਦਨ ਦਾ ਕੁੰਡ ਹੋਇਆ ਜਾਂ ਆਪਾਂ ਕਹਿ ਦਈਏ ਪੁੱਠਾ ਪਾਠਾ ਹੋਇਆ, ਕੰਨ ਛੋਟਾ ਹੋਇਆ, ਮਾਰਕਿੰਗ ਹੋਈ, ਪੂਰੀ ਪਰਫੈਕਟ ਆ ਸਾਰੇ ਪਾਸਿਓਂ, ਕਹਿਣ ਦਾ ਭਾਵ ਵੀ ਚੰਗਾ। ਤੇ ਦੋਸਤੋ, ਸਵਾਰੀ ਦਾ ਪਾਸ ਸਾਊ ਠੰਡਾ ਤੇ ਗਰਦਨ ਵਾਲਾ ਤਾਂ ਯਾਰ ਮੰਨ ਲਓ ਜਿਵੇਂ ਆਪਾਂ ਭਾਲਦੇ ਹੁੰਦੇ, ਸਵਾਰੀ 'ਚ ਹੀ ਭਾਲਦੇ ਹੁੰਦੇ ਵੀ ਯਾਰ ਜਦੋਂ ਘੋੜੇ ਤੇ ਬੈਠੀ ਜਾਂ ਘੋੜੀ ਤੇ ਨਖਰਾ ਦਿਖਾਵੇ, ਗਰਦਨ ਤਾਂਹ ਨੂੰ ਚੱਕ ਕੇ ਤੁਰੇ, ਉੱਚੇ ਨੀਵੇਂ ਥਾਂ 'ਚ ਜਿੱਥੇ ਮਰਜ਼ੀ ਚਾੜ੍ਹੀ ਫਿਰੋ। ਆਪਾਂ ਥੱਲੇ ਵਾਹਣ 'ਚ ਤਾਂ ਲਾਇਆ ਵੀ ਭਰਾਵਾਂ ਨੂੰ ਲੱਗੇ ਵੀ ਹਾਂ ਜਿੱਥੇ ਮਰਜ਼ੀ ਵੜ ਜੇ, ਕਿਉਂਕਿ ਆਮ ਤੌਰ ਤੇ ਇਹ ਘੋੜੇ ਦੇ ਲਈ ਲੰਬਾ ਵਾਟ ਤੋਰਨ ਲਈ ਆਪਾਂ ਜਦੋਂ ਦੇਖਦੇ ਹਾਂ ਕੋਈ ਖਾਲ ਆ ਜੇ ਮੂਹਰੇ, ਕੁਛ ਆ ਜੇ, ਕਈ ਵਾਰ ਜਾਨਵਰ ਡਰਨ ਲੱਗ ਜਾਂਦਾ। ਆਪਾਂ ਸਾਰੇ ਪਾਸੇ ਤੋਰ ਕੇ ਦਿਖਾਤਾ, ਥੱਲੇ ਵਾਹਣ 'ਚ ਵੀ ਲਾ ਲਿਆ, ਤਾਂਹ ਚਾੜ੍ਹ ਕੇ ਵੀ ਦਿਖਾਤਾ, ਤੇ ਆਹ ਲਓ ਦੇਖੋ ਪਹੀ ਤੇ ਵੀ ਤੁਰਿਆ ਜਾਂਦਾ, ਕੋਈ ਡਰ ਨਹੀਂ ਬੱਚੇ ਨੂੰ, ਕੋਈ ਨਹੀਂ, ਨਖਰਾ ਨੁਖਰਾ ਵੀ ਪੂਰਾ। 4 ਸਾਲ ਉਮਰ ਆ, ਬਾਲ ਭੌਰੀਆਂ ਸਾਫ ਆ, ਮੱਥੇ ਵਾਲੀ ਭੌਰੀ ਉੱਚੀ ਆ, ਦੇਮਨ ਲੱਗੀ ਹੋਈ ਆ, ਹੱਥਾਂ ਪੈਰਾਂ ਦਾ ਜਮਾਂ ਸਾਫ ਆ, ਸਾਊ ਠੰਡਾ। ਤੇ ਮੇਨ ਗੱਲ ਆ, ਕੰਨ ਕੁੰਨ ਛੋਟਾ ਕੁੰਡੀ ਵਾਲਾ ਲੱਗਿਆ, ਗਰਦਨ ਜਮਾਂ ਸੱਪ ਵਾਲੀ ਲੱਗੀ ਹੋਈ ਹੈ, ਕੁੰਡ ਕੁੰਡ ਪੂਰਾ ਚੰਗਾ, ਸਵਾਰੀ ਦਾ ਪਾਸ ਆ, ਜਾਇਜ਼ ਰੇਟ 'ਚ ਆ। ਨੰਬਰ ਆਪਾਂ ਦੇਤਾ, ਜਿਹੜੇ ਵੀ ਭਰਾ ਦੇ ਪਸੰਦ ਹੋਇਆ ਆਹ ਨੰਬਰਾਂ ਤੇ ਸੰਪਰਕ।